ਸਿੱਧੂ ਮੂਸੇਵਾਲੇ ਦੀ ਯਾਦਗਾਰ ਦੇ ਉੱਪਰ ਕੀਤੇ ਗਏ ਨੇ ਕਈ ਵੱਡੇ ਬਦਲਾਵ। ਮੂਸੇਵਾਲੇ ਦੀ ਯਾਦਗਾਰ ਦੀ ਨਵੀਂ ਤਸਵੀਰ ਆਈ ਸਾਹਮਣੇ। ਦੀਵਾਲੀ ਤੋਂ ਪਹਿਲਾਂ ਆਖਰ ਕਿਉਂ ਕੀਤੇ ਗਏ ਨੇ ਵੱਡੇ ਬਦਲਾਵ? ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਪਹੁੰਚ ਚੁੱਕਿਆ ਸਿੱਧੂ ਮੂਸੇਵਾਲੇ ਬਾਈ ਦੀ ਯਾਦਗਾਰ ਤੇ। ਦੇਖਦੇ ਹਾਂ ਕਿ ਉਰੇ ਕਿਹੜੇ ਕਿਹੜੇ ਬਦਲਾਵ ਹੋਏ ਨੇ, ਕਈ ਚੀਜ਼ਾਂ ਉਰੇ ਬਦਲੀਆਂ ਗਈਆਂ ਨੇ, ਤਾਂ ਅੰਦਰ ਚੱਲਦੇ ਹਾਂ ਆਪਾਂ। ਲੈ ਸਾਹਮਣੇ ਵੱਲ ਕਰਦੇ ਹਾਂ ਆਪਾਂ ਕੈਮਰਾ ਤੇ ਅੰਦਰ ਚੱਲ ਕੇ ਆਪਾਂ ਦੇਖਦੇ ਹਾਂ ਵੀ ਕੀ ਕੀ ਬਦਲਿਆ ਉਰੇ, ਹੈ ਨਾ। ਆਹ ਲਓ, ਠੀਕ ਆ। ਤੇ ਇੱਧਰ ਪਹਿਲਾਂ ਵੀ ਕਿਉਂਕਿ ਆਪਾਂ ਤਕਰੀਬਨ 2-3 ਮਹੀਨਿਆਂ ਮਗਰੋਂ ਜਾਂ ਮਹੀਨੇ ਮਗਰੋਂ ਕਦੋਂ ਵੀ ਦਿਲ ਕਰਦਾ ਕਈ ਵਾਰੀ ਗੇੜਾ ਮਾਰ ਜਾਂਦੇ ਹੁੰਦੇ ਆ। ਦੀਵਾਲੀ ਆਉਣ ਵਾਲੀ ਆ ਲਵੇ, ਤਾਂ ਕੁਛ ਨਾ ਕੁਛ ਬਦਲਾਵ ਹੋਇਆ, ਉਹ ਚੀਜ਼ ਸਾਰੀ ਮੈਂ ਦਿਖਾ ਦਿੰਦਾ। ਆਹ ਦੇਖੋ ਉਰੇ ਇਹ ਸ਼ੀਸ਼ਾ, ਇੱਕ ਤਾਂ ਇਹ ਲਾਤਾ ਸ਼ੀਸ਼ਾ ਹੈ ਨਾ ਫਰੰਟ ਦੇ ਉੱਪਰ, ਸ਼ੀਸ਼ਾ ਲਾਤਾ ਫਰੰਟ ਤੇ। ਆਹ ਕਿਹੜਾ ਸ਼ੀਸ਼ਾ ਪਹਿਲਾਂ ਇਹ ਆਹ ਸ਼ੀਸ਼ਾ ਲਾਤਾ, ਦੇਖੋ ਉਰੇ ਜੇ ਕੰਮ ਚੱਲੇ ਰਿਹਾ ਜੇ। ਤੇ ਪਹਿਲਾਂ ਉਹ ਤੀ ਸ਼ੈੱਡ ਜਾ ਇੱਧਰ ਹੈ ਨਾ, ਇੱਧਰਲੇ ਪਾਸੇ ਕਿਹੜਾ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਹੁਣ ਇਹ ਸ਼ੀਸ਼ਾ ਉਰੇ ਲਾਤਾ ਕਿਉਂਕਿ ਦੀਵਾਲੀ ਵੀ ਆ ਰਹੀ ਆ ਨੇੜੇ, ਆਉਂਦੇ ਨੇ ਲੋਕ ਬਈ ਦੂਰੋਂ ਦੂਰੋਂ। ਅੱਜ ਵੀ ਕੁਝ ਲੋਕ ਲੰਘੇ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਤੇ ਕੰਮ ਕਹਿੰਦੇ ਚੱਲ ਰਿਹਾ ਉਰੇ, ਮੈਂ ਪਤਾ ਕਰਿਆ ਜੇ, ਪਰ ਅੱਜ ਮਿਸਤਰੀ ਨੇ ਜਿਹੜੇ ਮੇਰੇ ਖਿਆਲ 'ਚ ਆਈ ਨਹੀਂ ਹੈਗੇ। ਅੱਜ ਆਹ ਦੇਖੋ ਇਹ ਆਹ ਚੀਜ਼ਾਂ ਜੀ ਲਾਈਆਂ ਜਾ ਰਹੀਆਂ ਨੇ ਹੋਰ। ਇਹ ਆਹ ਦੇਖੋ ਹੈ ਨਾ, ਇਸ ਲੋੜ ਤੇ ਵਧੀਆ ਤਰੀਕੇ ਨਾਲ ਇਹ ਕਰਿਆ ਜਾ ਰਿਹਾ ਕੰਮ ਬਾਈ। ਆਜ਼ਾਦੀ ਰਹਿ ਗਈਆਂ ਵਿਚਾਰੀ ਦੀਆਂ ਯਾਰ। ਉੱਪਰ ਦੇਖੋ ਛੱਤ ਛੁੱਤ ਹੈ ਨਾ ਹੋਰ ਸਾਰਾ। ਤੇ ਇੱਧਰੋਂ ਅਜੇ ਰਹਿੰਦਾ, ਇੱਧਰਲੀ ਸਾਈਡ ਵੀ ਰਹਿੰਦੀ ਹੈ ਕਵਰ ਕਰਨ ਵਾਲੀ ਆ, ਇੱਕੇ ਸਾਈਡ ਤੋਂ ਕਵਰ ਹੋਇਆ ਜੇ, ਕਿਉਂਕਿ ਪਹਿਲਾਂ ਆਪਾਂ ਨੇ ਦੇਖਿਆ ਸੀ ਬਹੁਤ ਲੋਕ ਉੱਪਰ ਚੜ੍ਹ ਜਾਂਦੇ ਸੀ ਉਰੇ ਹੈ ਨਾ, ਤੇ ਨਾਲ ਫੋਟੋਆਂ ਖਿਚਵਾਈ ਜਾਂਦੇ ਸੀ ਜਿਵੇਂ ਲੋਕਾਂ ਦੀ ਭਾਵਨਾ ਹੁੰਦੀ ਆ। ਤੇ ਇੱਧਰੋਂ ਆਹ ਪੌੜੀਆਂ ਨੇ, ਇਹ ਇੱਧਰੋਂ ਆਹ ਸਾਈਡ ਵੀ ਅਜੇ ਰਹਿੰਦੀ ਹੈ, ਹੈ ਨਾ। ਤੇ ਕੁੱਲ ਮਿਲਾ ਕੇ ਗੱਲ ਕਰੀਏ ਵੀ ਜੇ ਕਈ ਦਿਨ ਲੱਗਣਗੇ ਜੇ। ਤੇ ਬਾਕੀ ਤਾਂ ਸਾਰਾ ਪਾਸਿਓਂ ਇੱਧਰਲੇ ਪਾਸੇ ਦੀ ਅਗਰ ਆਪਾਂ ਗੱਲ ਕਰਦੇ ਹਾਂ, ਸ਼ੀਸ਼ੇ ਨੇ ਜਿਹੜੇ ਆਹ ਪਏ ਨੇ ਦੇਖੋ। ਅੱਛਾ, ਤੁਸੀਂ ਵੀ ਇੱਧਰ ਨਾਲ ਹੀ ਆਏ ਹੋ ਬਾਈ? ਸਕੂਲੋਂ ਸਕਾਲੋਂ ਭੱਜ ਕੇ ਤਾਂ ਨਹੀਂ ਆਏ?
ਨਹੀਂ ਨਹੀਂ ਬਾਈ।
ਅੱਛਾ, ਮੈਂ ਕਿਹਾ ਕਦੇ ਲੁਕੀ ਜਾਂਦੇ ਬਾਈ।
ਉਹ ਨਹੀਂ ਨਹੀਂ ਭਰਾ।
ਅੱਛਾ ਅੱਛਾ, ਕਿੰਨੀ ਕੁ ਵਾਰੀ ਆ ਗਏ ਵੀਰੇ ਪਹਿਲਾਂ?
ਹੂੰ। ਪਹਿਲਾਂ ਆ ਕੇ ਬਾਈ, ਦੋ ਕੁ ਵਾਰ ਆ ਚੁੱਕੇ ਆ ਪਹਿਲਾਂ।
ਅੱਛਾ, ਕਿਵੇਂ ਖਾਸ ਕੀ ਚੀਜ਼ ਖਿੱਚ ਲਿਆਉਂਦੀ ਆ ਬਾਈ ਉਰੇ?
ਹਾਂਜੀ। ਬਾਈ ਜਿੱਦਾਂ ਬਾਈ ਨੇ ਕੁਝ ਨਿਚਲੇ ਲੈਵਲ ਤੋਂ ਉੱਠ ਕੇ ਕੁਝ ਕੀਤਾ ਏਰੀਏ ਵਾਸਤੇ, ਉਦੋਂ ਪ੍ਰੇਰਿਤ ਹੋ ਕੇ ਇੱਥੇ ਬਾਈ ਦਾ ਦੇਖਣ ਆਏ ਆ ਵੀ ਕੀ ਪਿਆਰ ਹੈ।
ਦਿਲ ਜਾ ਕਰਿਆ ਹੁੰਦਾ ਵੀ ਜਾ ਕੇ ਮਿਲੇ ਤੇ ਕਦੇ ਬਾਈ ਨੂੰ ਪਹਿਲਾਂ?
ਹਾਂਜੀ, ਹਾਂ ਹਾਂ, ਦਿਲ ਕਰਿਆ। ਨਹੀਂ ਮਿਲੇ ਨਹੀਂ ਬਾਈ ਕਦੇ, ਨਾ ਨਾ।
ਮਿਲਿਆ ਨਹੀਂ ਗਿਆ ਜ਼ਿੰਦਗੀ 'ਚ? ਅਫਸੋਸ ਹੈਗਾ ਵੀ ਯਾਰ ਮਿਲਿਆ ਨਹੀਂ ਗਿਆ ਹੈ, ਅਫਸੋਸ ਹੈਗਾ ਨਾ।
ਅਫਸੋਸ ਹੈਗਾ ਬਾਈ, ਹਾਂ ਬਿਲਕੁਲ।
ਤੇ ਤੁਸੀਂ ਵੀ ਵੀਰੇ ਪਹਿਲਾਂ ਆਏ ਹੋ ਹੈਂ ਕਿ ਪਹਿਲੀ ਵਾਰੀ?
ਨਾ ਜੀ, ਨਾ ਜੀ, ਪਹਿਲੀ ਵਾਰੀ ਆਏ ਆ ਜੀ।
ਪਿੰਡ ਕਿਹੜਾ ਤੁਹਾਡਾ ਖਾਸ, ਪਟਿਆਲਾ ਜਾਂ ਕਿਹੜਾ?
ਪਟਿਆਲੇ ਦੇ ਹਟਵਾਂ ਜੀ, ਦੇਵੀਗੜ੍ਹ ਦੇ ਇਲਾਕੇ 'ਚੋਂ ਆਇਆ।
ਪਟਿਆਲੇ ਤੋਂ ਹਟਵਾਂ ਹੈ। ਬੜੀ ਕਿੰਨੀ ਦੂਰ, ਕਿੰਨੀ ਕਿਲੋਮੀਟਰ ਪੈ ਗਿਆ ਉੱਥੋਂ?
ਸਾਨੂੰ 150 ਕਿਲੋਮੀਟਰ ਪੈ ਜਾਂਦਾ, 150 ਦੇ ਲਾਗੇ।